ਵਜੀਦੇ ਖਾਨ ਦੀ ਕਚਹਿਰੀ ਵਿੱਚ ਵਜ਼ੀਰ ਖਾਨ ਅਤੇ ਸਾਹਿਬਜ਼ਾਦਿਆਂ ਦੇ ਸਵਾਲ ਜਵਾਬ ਇਉਂ ਹੋ ਰਹੇ ਹਨ। ਹੋ ਬੋਲੇ ਲਾਲਾ ਤਾਈਂ ਸੂਬਾ ਸਰਹਿੰਦ ਦਾ, ਇਹ ਸਾਈ ਦਰਬਾਰ ਹੈ ਬੁਲੰਦ ਦਾ। ਕਰੂੰ ਆਦਰ ਮੈਂ ਆਪਣੀ ਪਸੰਦ ਦਾ, ਕਰੂੰ ਆਦਰ ਮੈਂ ਆਪਣੀ ਪਸੰਦ ਦਾ। ਹੁਣ ਹੋ ਗਏ ਤੁਸੀਂ ਸਾਡੇ ਹੈ ਅਧੀਨ ਬੱਚਿਓ, ਪਊ ਮੰਨਣਾ ਹਮਾਰਾ ਤੁਹਾਨੂੰ ਦੀਨ ਬੱਚਿਓ, ਪਊ ਮੰਨਣਾ ਹਮਾਰਾ ਤੁਹਾਨੂੰ ਦੀਨ ਬੱਚਿਓ। ਹੋ ਕੇ ਪੇਸ਼ ਮਨ ਮੋਹਣੇ ਤਸਵੀਰਾਂ ਨੇ, ਝੱਟ ਰਮਜ ਪਛਾਣ ਲਈ ਗੰਭੀਰਾਂ ਨੇ। ਦਿੱਤਾ ਬੋਲ ਕੇ ਉੱਤਰ ਦੋਹਾਂ ਵੀਰਾਂ ਨੇ, ਦਿੱਤਾ ਬੋਲ ਕੇ ਉੱਤਰ ਦੋਹਾਂ ਵੀਰਾਂ ਨੇ। ਨਹੀਂ ਮਨਜ਼ੂਰ ਫੈਸਲਾ ਤੁਮਾਰਾ ਸੂਬਿਆ, ਸਾਨੂੰ ਸੀਸ ਨਾਲੋਂ ਸਿਦਕ ਪਿਆਰਾ ਸੂਬਿਆ। ਅਜੇ ਵੇਲਾ ਤੁਹਾਡਾ ਦਿਲ 'ਚ ਵਿਚਾਰ ਲੋ, ਹੋ ਕੇ ਮੋਮਨ ਤੇ ਜਨਮ ਸੁਧਾਰ ਲੋ। ਸਾਡੇ ਰਾਜ ਵਿੱਚ ਐਸ ਤੇ ਬਹਾਰ ਲੋ, ਸਾਡੇ ਰਾਜ ਵਿੱਚ ਐਸ ਤੇ ਬਹਾਰ ਲੋ। ਰੰਗ ਵੇਖਿਆ ਕਿ ਜੱਗ ਰਾਨਵੀਨ ਬੱਚਿਓ, ਪਊ ਮੰਨਣਾ ਹਮਾਰਾ ਤੁਹਾਨੂੰ ਦੀਨ ਬੱਚਿਓ। ਭਾਵੇਂ ਪੂਰਬ ਮਕਾਮ ਮੱਕਾ ਜਾ ਵੜੇ, ਭਾਵੇਂ ਸੂਰਜ ਪੱਛਮ ਵੱਲ ਜਾ ਚੜੇ। ਅਸੀਂ ਆਪਣੇ ਅਮਾਨ ਉੱਤੇ ਹਾਂ ਖੜੇ, ਅਸੀਂ ਆਪਣੇ ਅਮਾਨ ਉੱਤੇ ਹਾਂ ਖੜੇ। ਇਹ ਪੰਥ ਸਾਡਾ ਰਹੂਗਾ ਨਿਆਰਾ ਸੂਬਿਆ, ਸਾਨੂੰ ਸੀਸ ਨਾਲੋਂ ਸਿਦਕ ਪਿਆਰਾ ਸੂਬਿਆ, ਸਾਨੂੰ ਸੀਸ ਨਾਲੋਂ ਸਿਦਕ ਪਿਆਰਾ ਸੂਬਿਆ। ਸ਼ਾਹੀ ਤਾਜ ਤੁਹਾਡੇ ਸੀਸ ਤੇ ਚਲਾ ਦੂੰਗਾ, ਨਾਲ ਬੇਗਮਾਂ ਤੇ ਸ਼ਾਦੀਆਂ ਕਰਾ ਦੂੰਗਾ। ਸਾਰੀ ਦੁਨੀਆ ਦੇ ਸੁੱਖ ਭਗਤਾ ਦੂੰਗਾ, ਸਾਰੀ ਦੁਨੀਆ ਦੇ ਸੁੱਖ ਭਗਤਾ ਦੂੰਗਾ। ਭੋਗੋ ਜੱਗ ਵਾਲੇ ਸੁੱਖ ਪਰਵੀਨ ਬੱਚਿਓ, ਪਊ ਮੰਨਣਾ ਹਮਾਰਾ ਤੁਹਾਨੂੰ ਦੀਨ ਬੱਚਿਓ। ਇਹ ਤਾਜ ਤਖਤਾਂ ਦੀ ਨਹੀਂ ਲੋੜ ਵੇ, ਘਰੇ ਪਿਤਾ ਦੇ ਦੇਖੀ ਨਾ ਕੋਈ ਥੋੜ ਵੇ। ਅਸੀਂ ਸਰਸਾ ਨਦੀ ਚ ਆਏ ਰੋੜ ਵੇ, ਅਸੀਂ ਸਰਸਾ ਨਦੀ ਚ ਆਏ ਰੋੜ ਵੇ। ਬਾਦਸ਼ਾਹੀ ਦਾ ਖਜ਼ਾਨਾ ਸੀ ਜੋ ਸਾਰਾ ਸੂਬਿਆ, ਸਾਨੂੰ ਸੀਸ ਨਾਲੋਂ ਸਿਦਕ ਪਿਆਰਾ ਸੂਬਿਆ, ਸਾਨੂੰ ਸੀਸ ਨਾਲੋਂ ਸਿਦਕ ਪਿਆਰਾ ਸੂਬਿਆ।
ਇਸ ਸਿੱਖੀ ਦੇ ਵਿੱਚੋਂ ਕੀ ਤੁਸੀਂ ਖੱਟਣਾ, ਪਾਸਾ ਸਰਾਂ ਦੀ ਮੁਹੰਮਦੀ ਤੋਂ ਵੱਟਣਾ। ਤੁਸੀਂ ਕਰ ਦੋ ਸਲਾਮਾਂ ਕਰੋ ਹੱਠ ਨਾ, ਤੁਸੀਂ ਕਰ ਦੋ ਸਲਾਮਾਂ ਕਰੋ ਹੱਠ ਨਾ। ਆਉਂਦਾ ਉਮਰਾਂ ਤੇ ਤਰਸ ਹਸੀਨ ਬੱਚਿਓ, ਉਹ ਮੰਨਣਾ ਹਮਾਰਾ ਤੁਹਾਨੂੰ ਦੀਨ ਬੱਚਿਓ, ਉਹ ਮੰਨਣਾ ਹਮਾਰਾ ਤੁਹਾਨੂੰ ਦੀਨ ਬੱਚਿਓ। ਸਾਨੂੰ ਕਰਨੀ ਸਲਾਮਤਾਂ ਸਿਖਾਈ ਨਾ, ਅਸੀਂ ਧੌਣ ਅੱਗੇ ਕਿਸੇ ਦੇ ਝੁਕਾਈ ਨਾ। ਨਾਮ ਪਿਤਾ ਦੇ ਨੂੰ ਲੀਕ ਜਾਂਦੀ ਲਾਈ ਨਾ, ਨਾਮ ਪਿਤਾ ਦੇ ਨੂੰ ਲੀਕ ਜਾਂਦੀ ਨਾਈ ਨਾ। ਦੂਜੀ ਵਾਰ ਸਾਨੂੰ ਆਖੀ ਨਾ ਦੁਬਾਰਾ ਸੂਬਿਆ, ਸਾਨੂੰ ਸੀਸ ਨਾਲੋਂ ਸਿਦਕ ਪਿਆਰਾ ਸੂਬਿਆ। ਚੱਲ ਪੁੱਛ ਲੈ ਅਜੇ ਵੀ ਜਾ ਕੇ ਮਾਤ ਨੂੰ, ਚੱਲ ਪੁੱਛ ਲੋ ਅਜੇ ਵੀ ਜਾ ਕੇ ਮਾਤ ਨੂੰ, ਘਰ ਬੈਠ ਕੇ ਵਿਚਾਰ ਲਓ ਰਾਤ ਨੂੰ। ਆਇਓ ਕਰ ਕੇ ਤਿਆਰੀ ਪਰਬਾਤ ਨੂੰ, ਆਇਓ ਕਰ ਕੇ ਤਿਆਰੀ ਪਰਬਾਤ ਨੂੰ। ਤੁਹਾਨੂੰ ਮੌਤ ਹੈ ਕਬੂਲ ਜਾਂ ਹੈ ਦੀਨ ਬੱਚਿਓ, ਪਊ ਮੰਨਣਾ ਹਮਾਰਾ ਤੁਹਾਨੂੰ ਹੀਨ ਬੱਚਿਓ, ਪਊ ਮੰਨਣਾ ਹਮਾਰਾ ਤੁਹਾਨੂੰ ਦੀਨ ਬੱਚਿਓ। ਸਾਡਾ ਗੁਰੂ ਤੇ ਪਿਤਾ ਹੈ ਦਸਮੇਸ਼ ਵੇ, ਸਾਨੂੰ ਸਾਡਾ ਗੁਰੂ ਤੇ ਪਿਤਾ ਹੈ ਦਸਮੇਸ਼ ਵੇ, ਸਾਨੂੰ ਕਰਿਆ ਜਿਨ੍ਹਾਂ ਨੇ ਉਪਦੇਸ਼ ਵੇ। ਜੀ ਤੋਂ ਕੰਬਦੇ ਨੇ ਸੁਣ ਕੇ ਮਲੇਸ਼ ਵੇ, ਜੀ ਤੋਂ ਕੰਬਦੇ ਨੇ ਸੁਣ ਕੇ ਮਲੇਸ਼ ਵੇ। ਸਦਾ ਗੁੰਜੂ ਦਰਬਾਰ ਹੈ ਗੁਜ਼ਾਰਾ ਸੂਬਿਆ, ਸਦਾ ਗੁੰਜੂ ਦਰਬਾਰ ਹੈ ਜੈਕਾਰਾ ਸੂਬਿਆ। ਸਾਨੂੰ ਸੀਸ ਨਾਲੋਂ ਸਿਦਕ ਪਿਆਰਾ ਸੂਬਿਆ, ਸਾਨੂੰ ਸੀਸ ਨਾਲੋਂ ਸਿਦਕ ਪਿਆਰਾ ਸੂਬਿਆ।